ਅੱਜ ਦੀ ਵੀਡੀਓ 'ਚ ਦੇਖਾਂਗੇ ਜੀ ਇੱਥੋਂ ਦੀਆਂ ਚੱਲਦੀਆਂ ਹੋਈਆਂ ਟ੍ਰੇਨਾਂ ਤੇ ਕੁਦਰਤੀ ਤਰੀਕਿਆਂ ਨੂੰ ਕਿਸ ਤਰ੍ਹਾਂ ਸਾਂਭਿਆ ਜਾਂਦਾ, ਚੱਲਦੇ ਹੋਏ ਪਾਣੀ ਦੇ ਵਿੱਚ ਆਪਣੇ ਛੋਟੇ ਸ਼ਿਪ ਤੇ ਅੰਗਰੇਜ਼ਾਂ ਦੇ ਨਾਲ ਕੁਝ ਗੱਲਾਂ ਬਾਤਾਂ ਪੰਜਾਬੀ ਦੇ ਵਿੱਚ, ਇੱਥੋਂ ਦੇ ਜਾਨਵਰਾਂ ਦੇ ਨਾਲ ਪਿਆਰ ਮੁਹੱਬਤ ਤੇ ਦੇਖਾਂਗੇ ਕੁਦਰਤੀ ਸੋਮਿਆਂ ਨੂੰ ਕਿਸ ਤਰ੍ਹਾਂ ਬਚਾਇਆ ਜਾਂਦਾ ਜੀ। ਆਓ ਵੀਡੀਓ ਦੇ ਨਾਲ ਬਣੇ ਰਹੋ ਜੀ, ਐਂਡ ਤੱਕ ਜ਼ਰੂਰ ਦੇਖਿਓ।
You don't know what that means, like like Paji, like Tiga, Tiga.
Yo, ਭਾਜੀ, ਲਾਈਕ ਭਾਜੀ, like bro, like like bro.
Okay, so Chachi and Paji is the same thing.
ਹਾਂ। ਸਿਹਤ ਨਹੀਂ ਦੇਣੀ
ਸੋ ਇਸ ਟਾਈਮ ਦੋਸਤੋ ਖੜੇ ਆ ਜੀ ਇੱਕ
ਪਟਿਆਲੇ ਪਟਿਆਲੇ ਸੱਚ ਆਹੋ ਪਟਿਆਲੇ ਵਾਲੀ।
ਇਹ ਆਪਣੀਆਂ ਗੱਲਾਂ ਮਾਰਦੇ ਰਹਿੰਦੇ ਸਮੈਥਵਿਕ ਇੰਗਲੈਂਡ ਦੇ ਵਿੱਚ, ਤੇ ਆਪਾਂ ਜਿੱਦਾਂ ਇੰਡੀਆ ਦੇ ਵਿੱਚ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ 'ਚ ਲੱਭਦੇ ਹੁੰਦੇ ਆ ਨਾ ਹਿਡਨ ਪਲੇਸ, ਤੇ ਇੱਥੇ ਵੀ ਆਪਾਂ ਕੁਦਰਤ ਤਰੀਕੇ ਨਾਲ ਬਣੀ ਹੋਈ ਇੱਕ ਝੀਲ ਜਿਹੜੀ ਆ, ਸ਼ਾਂਤਮਈ ਮਾਹੌਲ ਤੇ ਲੋਕੇਸ਼ਨ ਜਿਹੜੀ ਲੱਭ ਲਈ ਆਪਾਂ ਤੇ ਟਰੈਕਿੰਗ ਕਰਦੇ ਆ।
ਹਾਂ।
ਸਾਹਮਣੇ ਸਾਨੂੰ ਇੱਕ ਕਿਸ਼ਤੀ ਵੀ ਨਜ਼ਰ ਆ ਰਹੀ ਆ ਆਉਂਦੀ, ਪਤਾ ਨਹੀਂ ਲੁਟੇਰੇ ਆ, ਆਰਮੀ ਵਾਲੇ ਆ ਕਿ ਜਾਂ ਉਦਾਂ ਹੀ ਝੂਟੇ ਝਾਟੇ ਦੇਣ ਵਾਲੇ, ਹਨਾ ਵੀ ਉਹ ਵਾਸੀਆਂ ਲੈਣ ਡਿਆ ਇਦਾਂ, ਵੇਖਦੇ ਭਲਾ ਕੌਣ ਆ।
ਇਹ ਤੇ ਲੱਗ ਲਾਗੇ ਆਉਣਗੇ ਫੇਰ ਪਤਾ ਲੱਗਣਾ। ਮਾਡਾ।
ਸੋ ਦੋਸਤੋ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ, ਤੇ ਅੱਜ ਅਸੀਂ ਹੈਗੇ ਆ ਜੀ ਸਮੈਥਿਕ ਯੂਕੇ ਦੇ ਵਿੱਚ। ਤੇ ਦੋਸਤੋ ਇਹ ਜਿਹੜੀ ਲੋਕੇਸ਼ਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਲੋਕੇਸ਼ਨ ਹੈ ਜੀ ਗੁਰਦੁਆਰਾ ਗੁਰੂ ਨਾਨਕ ਦਰਬਾਰ ਦੇ ਬਿਲਕੁਲ ਸਾਹਮਣੇ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਨਾਲ ਹੀ ਇਹ ਜਿਹੜੀਆਂ ਆਮ ਤੌਰ ਤੇ ਆਪਾਂ ਇਹਨੂੰ ਪੰਜਾਬੀ ਲੋਕ ਕਹਿ ਦਿੰਦੇ ਆ ਕਿ ਰਿਵਰ ਹੈ ਇੱਕ, ਲੇਕਿਨ ਦੋਸਤੋ ਇਹ ਜਿੰਨਾ ਵੀ ਘਰਾਂ ਦਾ ਵੇਸਟੇਜ ਪਾਣੀ ਆ ਉਹ ਸਾਰਾ ਹੀ ਪਾਣੀ ਇਸ ਨਦੀਆਂ ਦੇ ਰੂਪ ਦੇ ਵਿੱਚ, ਦੋ ਨਦੀਆਂ ਨੇ ਇੱਥੇ ਆਪਸ ਦੇ ਵਿੱਚ ਆਣ ਕੇ ਮਿਲਦੀਆਂ। ਸੋ ਇਹ ਉਹ ਨਦੀਆਂ ਨੇ ਜਿਹੜਾ ਘਰਾਂ ਦਾ ਵੇਸਟੇਜ। ਸੋ ਦੋਸਤੋ ਇੱਥੇ ਸਾਨੂੰ ਮਿਲਿਆ ਸੈਰ ਕਰਦਿਆਂ ਕਰਦਿਆਂ ਇੱਕ ਅੰਗਰੇਜ਼ ਜਿਹੜੇ ਸਨ, ਉਹ ਇਸ ਛੋਟੇ ਜਿਹੇ ਸ਼ਿਪ ਦੇ ਵਿੱਚ ਜਿਹੜੇ ਇੰਜੋਏ ਕਰ ਰਹੇ ਸੀ, ਸਾਨੂੰ ਦਿਖੇ ਤੇ ਹੈਲੋ ਵੀ ਕਰਕੇ ਗਏ ਲਾਗੋਂ ਦੀ ਆਪਣੀ ਮਸਤੀ ਦੇ ਨਾਲ ਬਿਲਕੁਲ।
ਜੀ ਤੁਸੀਂ ਕੀ ਕਰਨ ਡੇ ਜੇ? ਕਿਹਦੀ ਵੇਟ ਕਰਨ ਡੇ ਹੋ?
ਅਸੀਂ ਉਹ ਕਿਸ਼ਤੀ ਆਉਣ ਡਈ, ਉਹਦੀ ਵੇਟ ਕਰਦੇ।
ਤੁਸੀਂ ਬਹਿਣਾ ਵਿੱਚ ਇਹਦੇ?
ਕੀ ਪਤਾ ਬੰਦ ਕਿ ਨਹੀਂ ਕਰਨਾ।
ਪੁੱਛ ਲਈਏ ਕਿ ਪੁੱਛ ਲਈਏ?
ਉਹ ਪੁੱਛ ਲਓ।
ਲੱਗਦਾ ਉਹ ਕੌਣ ਸੀ
ਉਹ ਮੈਨੂੰ ਲੱਗਦਾ ਵੀ ਇਹਦੀ ਦੇਖ ਰੇਖ ਕਰਨ ਵਾਸਤੇ ਆ ਉਹ ਸਪੈਸ਼ਲ।
ਹੈਨਾ, ਉਹ ਜਿੱਦਾਂ ਜੰਗਲਾਤ ਵਿਭਾਗ ਹੈ ਨਾ, ਜੰਗਲਾਤ ਵਿਭਾਗ ਵਾਲੇ ਹੀ ਮੈਨੂੰ ਲੱਗਦਾ।
ਹਾਂ। ਬਿਲਕੁਲ ਬਿਲਕੁਲ।
ਤੇ ਬੜਾ ਵਧੀਆ ਨਜ਼ਾਰਾ ਹੈ, ਸਾਡੇ ਜੰਗਲਾਤ ਵਿਭਾਗ ਵਾਲੇ ਤੇ ਲੱਭਦੇ ਹੀ ਨਹੀਂ ਆਉਂਦੇ ਕਿਤੇ।
ਲੱਭਦੇ ਨਹੀਂ, ਤਾਂ ਹੀ ਤੇ ਇੱਥੇ ਸਫਾਈ ਆ, ਦੇਖ ਰੇਖ ਕਰਦੇ ਰੋਜ਼।
ਹਾਂਜੀ, ਤੇ ਕੁਦਰਤ ਦੇ ਨਾਲ ਬਿਲਕੁਲ ਵੀ ਛੇੜਛਾੜ ਨਹੀਂ ਆ ਫੋਰਨ ਕੰਟਰੀਆਂ ਦੇ ਵਿੱਚ। ਜਿਹੜੀ ਚੀਜ਼ ਜਿੱਥੇ ਕੁਦਰਤ ਨੇ ਪੈਦਾ ਕਰਤੀ, ਬਣਾਤੀ, ਉਹਨੂੰ ਉੱਥੇ ਹੀ ਰਹਿਣ ਦਿੱਤਾ ਜਾਂਦਾ, ਉਹਨੂੰ ਛੇੜਿਆ ਨਹੀਂ ਜਾਂਦਾ।
ਬਿਲਕੁਲ।
ਉਹਨੂੰ ਹੋਰ ਖੂਬਸੂਰਤ ਰੰਗ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਕਰਦੇ ਆ, ਸਾਡੇ ਵਾਂਗੂ ਨਹੀਂ ਕਿ ਤਬਾਹੀ ਤਬਾਹੀ ਮਚਾਈ ਜਾਂਦੇ ਹਰ ਜਗ੍ਹਾ। ਸੋ ਦੋਸਤੋ ਇਹ ਕੋਈ ਜੰਗਲਾਤ ਵਿਭਾਗ ਵਾਲੀ ਕਿਸ਼ਤੀ ਨਹੀਂ ਸੀ। ਸੋ ਦੋਸਤੋ ਇਹ ਜਿਹੜੇ ਰਿਵਰ ਦੇ ਕੰਢੇ ਦੇ ਉੱਤੇ ਬੈਕ ਸਾਈਡ ਤੇ ਜਿਹੜੇ ਘਰ ਨੇ, ਜਿਹੜੇ ਅੰਗਰੇਜ਼ ਲੋਕ ਉੱਥੇ ਰਹਿ ਰਹੇ ਨੇ, ਉਹਨਾਂ ਨੇ ਇਹ ਪਰਸਨਲ ਜਿਹੜੀ ਯੂਜ਼ ਵਾਸਤੇ ਰੱਖੀ ਹੋਈ ਆ ਆਪਣੇ ਇੰਜੋਏ ਕਰਨ ਵਾਸਤੇ। ਜਿਸ ਤਰ੍ਹਾਂ ਲਾਈਕ ਅਸੀਂ ਗੱਡੀਆਂ ਰੱਖਦੇ ਹਾਂ, ਉਸ ਤਰ੍ਹਾਂ ਹੀ ਯਾਰ ਜਿਹੜੇ ਛੋਟੇ ਸ਼ਿਪ ਨੇ, ਕਿਸ਼ਤੀਆਂ ਨੇ, ਉਹ ਇੱਥੋਂ ਦੇ ਅੰਗਰੇਜ਼ਾਂ ਨੇ ਜਿਹੜੀਆਂ ਨੇ ਆਪਣੇ ਇੰਜੋਏ ਕਰਨ ਵਾਸਤੇ ਜਿਹੜੀਆਂ ਰੱਖੀਆਂ ਹੋਈਆਂ ਸੀ।
ਭਾਜੀ ਚੱਲੀਏ ਵਾਪਸ?
ਕਿਉਂ, ਹੁਣੇ ਸਾਹ ਫੁੱਲ ਗਈ ਆ?
ਨਹੀਂ, ਸਾਹ ਨਹੀਂ ਫੁੱਲੀ।
ਹੂੰ
ਆ
ਉਦਾਂ ਹੀ ਬਹੁਤ ਬਹੁਤ ਮੈਨੂੰ ਲੱਗਦਾ ਇਹਦਾ ਕਿਨਾਰਾ ਹੀ ਨਹੀਂ ਕੋਈ।
ਕਿਨਾਰਾ ਤੇ
ਆਪ ਫੁੱਲ ਗਿਆ ਵਾ।
ਮੈਂ ਕਿਤੇ ਤੁਹਾਡੀ ਵੀਡੀਓ ਬਣਾਉਂਦਾ ਹੁੰਦਾ ਪਿੱਛੇ ਨਾ ਜਾ ਪਵਾਂ।
ਨਹੀਂ, ਕੱਢ ਲਾਂਗੇ।
ਨਹੀਂ, ਇਹਦਾ ਕਿਨਾਰਾ ਹੀ ਨਹੀਂ ਲੱਗਦਾ ਕੋਈ।
ਆਹ ਤੇ ਤੁਰੋ ਫਿਰ ਜਿੰਨਾ ਤੁਰਿਆ ਜਾਂਦਾ।
ਤੇ ਲੈ ਸ਼ਾਮੀ ਡਿਊਟੀ।
ਆਹ ਕੀ ਹੋਊਗਾ ਭਾਜੀ ਭਲਾ? ਇਹ ਉੱਧਰ ਵੀ ਆ।
ਇਹ ਮੈਨੂੰ ਲੱਗਦਾ ਕੋਈ ਨਿਸ਼ਾਨਦੇਹੀ ਦਿੱਤੀ ਹੈ ਨਾ।
ਹੋ ਸਕਦਾ, ਉਹ ਸਮਝ ਨਹੀਂ ਆਈ।
ਆਹ ਦੇਖੋ, ਆਹ ਲਾਏ ਆ ਨਿਸ਼ਾਨੀਆਂ ਲੱਗੀਆਂ,
ਇਹ ਉਹ ਪਿੱਛੇ ਵੀ ਲਾਏ, ਉੱਧਰ ਵੀ ਆ।
ਇਹ ਨਿਸ਼ਾਨ ਸਾਹਿਬ ਲੱਗੇ।
ਉਧਰ ਵੀ ਲੱਗੀਆਂ, ਤੇ ਆਹ ਕੰਡਾ ਵੀ ਬੰਨਿਆ ਹੋਇਆ ਇੱਥੋਂ ਦਾ।
ਇਹ ਕਬੂਤਰ ਸਾਡੇ ਵਾਂਗੂ ਹੀ ਬੋਲਦੇ ਈ।
ਸਾਡੇ ਵਾਂਗੂ ਨਹੀਂ ਬੋਲਦੇ, ਕਬੂਤਰਾਂ ਵਾਂਗੂ ਬੋਲਦੇ ਆ। ਉਹ ਸੁਰਾ ਦਿਆ ਇੰਦਰਾ, ਕੀ ਹਾਲ ਚਾਲ ਜੋ ਦੋਸਤੋ?
ਹਾਂਜੀ, ਵਾਹ ਵਧੀਆ ਜੋ।
ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਉਹ ਏਰੀਆ ਹੈ ਜਿੱਥੇ ਘਰਾਂ ਦਾ ਵੇਸਟੇਜ ਯਾਨੀ ਕਿ ਗੰਦਾ ਪਾਣੀ ਜਿਹੜਾ ਹੈ ਉਹ ਵਗਦਾ ਹੈ, ਪਰ ਫਿਰ ਵੀ ਇਸ ਮਾਹੌਲ ਨੂੰ ਜਿਹੜਾ ਇੱਥੋਂ ਦੀਆਂ ਸਰਕਾਰਾਂ ਨੇ ਇੰਨਾ ਸਾਫ਼ ਸੁਥਰਾ ਤੇ ਕੁਦਰਤ ਨਾਲ ਹਰਿਆ ਭਰਿਆ ਜਿਹੜਾ ਉਹ ਰੱਖਿਆ ਹੋਇਆ। ਸੋ ਸਾਨੂੰ ਵੀ ਸੇਧ ਲੈਣੀ ਚਾਹੀਦੀ ਆ ਇਹਨਾਂ ਚੀਜ਼ਾਂ ਤੋਂ ਆਪਣੀ ਵਨਸਪਤੀ ਨੂੰ ਬਚਾਉਣ ਦੀ।
ਇਹ ਮੈਨੂੰ ਲੱਗ ਗਈ ਸਮਝ ਵੀ ਇਹ ਕਾਹਦੇ ਵਾਸਤੇ ਬਣਾਇਆ।
ਹੂੰ
ਇਹ ਉੱਪਰ ਰਿਹਾਇਸ਼ਾਂ ਨੇ, ਉਹਨਾਂ ਦਾ ਪਾਣੀ ਜਿਹੜਾ ਆਉਂਦਾ ਥੱਲੇ, ਤੇ ਆਹ ਜਿਹੜਾ ਲੋਹੇ ਦਾ ਬਣਾਇਆ ਵਾ ਨਾ, ਇਹ ਤਾਂ ਇਹਨੂੰ ਕਵਰ ਕੀਤਾ।
ਹੂੰ
ਇਹਦੇ ਥੱਲੇ ਆ ਛੇਕ, ਜਿਹੜਾ ਕਚਰਾ ਕੁਚਰਾ ਆਊਗਾ ਉਹ ਉਹਦੇ ਵਿੱਚ ਹੀ ਰਹੂਗਾ ਤੇ ਪਾਣੀ ਇਕੱਲਾ ਬਾਹਰ ਆ ਜਾਊਗਾ।
ਇਹ ਛਾਨਣੀ ਇੱਕ ਹਿਸਾਬ ਦੀ।
ਛਾਨਣੀ ਆ ਇਹ।
ਵਾਹ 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 ਵਾਹ, ਕਿਆ ਕਾਢ ਕੱਢੀ ਸੁਰਿੰਦਰ ਸਿੰਘ।
ਹਾਂ
ਸੁਰਿੰਦਰ ਸਿੰਘ ਨੇ ਲੱਭ ਲਿਆ ਜੁਗਾੜ, ਇਹ ਕੀ ਸੀਗਾ? ਇਹ ਬਣੀ ਹੋਈ ਹੈ ਕਿ ਛਾਨਣੀ।
ਹਾਂ, ਵੀ ਕਚਰਾ ਜਿਹੜਾ ਸਾਰੀ ਨਦੀ 'ਚ ਨਾ ਫੈਲੇ।
ਵਾਹ ਵਾਹ। ਹੂੰ ਤੇ ਸਾਡੇ ਤੇ ਲੋਕ ਨਦੀ 'ਚ ਸਿੱਧਾ ਡਾਇਰੈਕਟ ਹੀ ਸੁੱਟੀ ਜਾਂਦੇ।
ਯੈਸ। ਆਹੋ।
ਸੋ ਦੋਸਤੋ, ਜਿਵੇਂ ਕਿ ਤੁਸੀਂ ਦੇਖਿਆ ਕਿ ਇਹ ਉਹ ਪਾਣੀ ਹੈ ਜਿਹੜਾ ਘਰਾਂ ਦਾ ਵੇਸਟੇਜ ਪਾਣੀ ਹੈ, ਪਰ ਇਸ ਨੂੰ ਵੀ ਸਾਫ਼ ਸੁਥਰਾ ਰੱਖਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਉਂਕਿ ਇਸ ਪਾਣੀ ਦੇ ਵਿੱਚ, ਇਸ ਝੀਲ ਦੇ ਕਿਨਾਰੇ, ਇਸ ਝੀਲ ਦੇ ਵਿੱਚ ਕਈ ਜਿਹੜੇ ਨੇ ਜੀਵ ਜੰਤੂ ਰਹਿੰਦੇ ਨੇ, ਜਿਵੇਂ ਕਿ ਬਤਕਾਂ ਲਾਇਕ ਹੋਰ ਜਿਹੜੇ ਰਿਵਰ ਦੇ ਜਿਹੜੇ ਜਾਨਵਰ ਨੇ ਉਹ ਰਹਿੰਦੇ ਨੇ, ਪੰਛੀ ਰਹਿੰਦੇ ਨੇ। ਸੋ ਇਸ ਕਰਕੇ ਉਹਨਾਂ ਨੂੰ ਬਚਾਉਣ ਦੀ ਵੀ ਜਿਹੜੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਰਸਤਾ ਹੁਣ ਆ ਗਿਆ ਖਰਾਬ। ਹੈਲੋ, ਕੀ ਹੋਇਆ?
ਮੈਂ ਤੈਨੂੰ ਮੈਂ ਇਹਨੂੰ ਕਹਿਣ ਲੱਗਾ ਸੀ ਵੀ ਇਹ ਅੰਗਰੇਜ਼ ਆਉਣ ਡਿਆ, ਮੈਂ ਇਹਨੂੰ ਕਹਿਣਾ ਸੀ ਬੁੱਢਿਆ ਤੂੰ ਇੱਧਰ ਕਿੱਧਰ ਫਿਰਨ ਡਿਆ ਚਿੱਕੜ 'ਚ।
ਹਾਂ,
ਉਹ ਅੱਗੋਂ ਆਂਦਾ, ਐਂ ਆਖਿਆ ਹਾਏ, ਆਂਦਾ ਸਤਿ ਸ਼੍ਰੀ ਅਕਾਲ, ਉਹ ਠੀਕ ਹੋ? ਅਸੀਂ ਹੈਰਾਨ ਰਹਿ ਗਏ ਵੇਖ ਕੇ। ਥੱਲੇ ਵਾਲਾ ਖਲੋਤਾ।
ਉਹ ਪਹਿਲਾਂ ਤੇ ਅਸੀਂ ਡਰ ਗਏ ਵੀ ਸੱਚੀ ਸ਼ਾਇਦ ਕੋਈ ਜਾਨਵਰ ਹੈਗਾ ਆ।
ਨਹੀਂ, ਉਹਨਾਂ ਨੇ ਦੱਸਿਆ ਵਾ ਵੀ ਇਹ ਹੈਗੇ ਅੱਗੇ।
ਕੀ ਹਾਲ ਚਾਲ ਜੇ? ਹੋਰ ਠੀਕ ਠਾਕ?
ਇਹਦੇ ਕੋਲ ਕਾਗਜ਼ ਨਹੀਂ ਪੂਰੇ ਹੋਣੇ।
ਸੋ ਆ ਗਏ ਆ ਜੀ ਹੁਣ ਇੱਕ ਟਨਲ ਬਣੀ ਹੋਈ ਆ, ਆਵਾਜ਼ ਗੂੰਜ ਰਹੀ ਆ ਪੂਰੀ, ਡਰ ਵੀ ਲੱਗ ਰਿਹਾ। ਇਹ ਮਿੱਟੀ ਦੀ ਢੇਰੀ ਐ, ਹੋ ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਸੋ ਦੋਸਤੋ, ਇਹ ਇੱਕ ਟਨਲ ਸੀਗੀ ਜਿਹਦੇ ਉੱਤਰੋਂ ਦੀ ਮੈਟਰੋ ਜਿਹੜੀ ਟ੍ਰੇਨ ਲੰਘਦੀ ਹੈ ਤੇ ਅੱਗੇ ਜਾ ਕੇ ਪਾਰਟੀਸ਼ਨ ਹੋ ਜਾਂਦੀ ਹੈ, ਪਰ ਕਈ ਕਿਤੇ ਨਾ ਕਿਤੇ ਜਿਹੜਾ ਅੱਗੇ ਜਾ ਕੇ ਸਾਡੇ ਲੋਕਾਂ ਨੇ ਜਿਹੜਾ ਆ, ਉੱਥੋਂ ਦੇ ਕਈ ਲੋਕ ਨੇ ਜਿਨ੍ਹਾਂ ਨੂੰ ਅ, ਅਜੇ ਤੱਕ ਵੀ ਨਹੀਂ ਅਕਲ ਆਈ, ਉਹ ਗੰਦ ਅਜੇ ਵੀ ਕਿਤੇ ਨਾ ਕਿਤੇ ਪਾ ਦਿੰਦੇ ਆ।
You don't know what that means, like, like Paji, like Tiga.
Yo, ਭਾਜੀ, ਲਾਈਕ ਭਾਜੀ, like bro, like Like bro.
Tiga, okay.
ਹਾਂ,
So Chachi and Paji is the same thing.
Same bro.
Bro.
ਹਾਂ, ਪਾਜੀ ਮੀਨਸ ਬ੍ਰੋ।
Tiga.
Veer
Tiga.
Bye bye.
Punjabi Veer.
Bye bye, bye, yeah. Love.
Bye bye. Bye bye, bye, yeah. Love.
ਸੋ ਇੱਥੇ ਵੈਸੇ ਤਾਂ ਇਹ ਡਰੱਗੀ ਬੰਦਾ ਸੀਗਾ, ਪਰ ਅ, ਸਾਡੇ ਪੰਜਾਬੀਆਂ ਵੱਲ ਦੇਖ ਕੇ ਇਹ ਵੀ ਕੁਝ ਨਾ ਕੁਝ ਪੰਜਾਬੀ ਜਿਹੜੀ ਆ ਉਹ ਸਿੱਖ ਗਏ ਨੇ। ਸਾਨੂੰ ਕਹਿੰਦਾ ਸੀ ਭਾਜੀ, ਭਾਜੀ ਦਾ ਮਤਲਬ ਕੀ ਆ, ਤੇ ਬਾਏ ਬਾਏ ਭਾਜੀ ਕਹਿ ਕੇ ਗਿਆ। ਇਹਨੂੰ ਦੱਸਿਆ ਕਿ ਭਾਜੀ ਔਰ ਬ੍ਰਦਰ ਇੱਕੋ ਚੀਜ਼ ਆ। ਬਾਈ ਤੁਹਾਨੂੰ ਇੱਕ ਉੱਥੇ ਦਿਖਾਈਆਂ ਸੀ ਆਪਾਂ ਹੁਸ਼ਿਆਰਪੁਰ ਚ, ਕੀ ਦਿਖਾਇਆ ਸੀ ਭਲਾ?
ਦੋ ਸੌ ਬਹੱਤਰ ਪੌੜੀਆਂ।
ਦੋ ਸੌ ਬਹੱਤਰ ਪੌੜੀਆਂ ਚੜ੍ਹ ਕੇ ਆ ਵੀ ਲੱਗਦਾ ਉਨੀਆਂ ਹੀ ਪੌੜੀਆਂ।
ਉਹ ਬਰਮਿੰਘਮ ਪੰਜ ਕਿਲੋਮੀਟਰ ਆ Cycle ਤੇ।
Yeah.
ਸੋ ਇਹ ਦੂਸਰੀ ਕੈਨਲ ਆ ਤੇ ਜਿਹੜੀਆਂ ਉਹ ਪੌੜੀਆਂ ਚੜ੍ਹ ਕੇ ਤੇ ਦੂਸਰੀ ਸਾਈਡ ਆ ਚੁੱਕੇ ਆ। ਪਤਾ ਨਹੀਂ ਹੁਣ ਰਸਤਾ ਕਿੱਧਰ ਨੂੰ ਆ ਇਹਦਾ। ਸੋ ਬਹੁਤ ਹੀ ਦੋਸਤੋ ਸ਼ਾਂਤਮਈ ਮਾਹੌਲ ਸੀਗਾ। ਕਈ ਲੋਕ ਜਿਹੜੇ ਆਪਣੀ ਸਿਹਤ ਦਾ ਧਿਆਨ ਰੱਖਦੇ ਨੇ, ਉਹ ਇੱਥੇ ਸਵੇਰੇ ਅਤੇ ਸ਼ਾਮ ਨੂੰ ਅ, ਸਾਈਕਲਿੰਗ ਕਰਨ ਵਾਸਤੇ ਅਤੇ ਸੈਰ ਕਰਨ ਵਾਸਤੇ ਇੱਥੇ ਸਾਨੂੰ ਦੇਖਣ ਨੂੰ ਆਮ ਮਿਲਦੇ ਨੇ, ਜਿਹੜੇ ਕੁਦਰਤ ਦੇ ਨਾਲ ਸ਼ਾਂਤਮਈ ਮਾਹੌਲ ਦੇ ਵਿੱਚ ਜਿਹੜਾ ਉਹ ਵਿਚਰਨਾ ਚਾਹੁੰਦੇ ਨੇ। ਅਤੇ ਕਈ ਲੋਕ ਜਿਹੜੇ ਨੇ ਵਿਹਲੜ ਜਾਂ ਸਾਡੇ ਇੰਡੀਆ ਵਾਂਗੂ ਜਾਂ ਪੰਜਾਬੀ ਜਿਹੜੇ ਅਜੇ ਵੀ ਕਈ ਨਸ਼ਿਆਂ ਦੀ ਦਲਦਲ 'ਚ ਫਸ ਚੁੱਕੇ ਨੇ, ਤੇ ਇੱਥੇ ਵੀ ਉਹੀ ਹਾਲ ਆ, ਕਈ ਲੋਕ ਇੱਥੇ ਨਸ਼ਾ ਕਰਨ ਵੀ ਆਉਂਦੇ ਆ। ਸੋ ਬਹੁਤ ਹੀ ਵਧੀਆ ਜਗ੍ਹਾ। ਸੋ ਹਾਂਜੀ ਦੋਸਤੋ, ਘੁੰਮਦੇ ਘਮਾਉਂਦੇ ਪ੍ਰਭਜੋਤ ਸਿੰਘ ਥੱਕ ਗਿਆ ਵਾ, ਉਹ ਚਲਾ ਗਿਆ ਰੂਮ 'ਚ ਤੇ ਆਪਾਂ ਆ ਗਏ ਆ ਰੇਲਵੇ ਸਟੇਸ਼ਨ ਦੇ ਉੱਪਰ। ਤੇ ਇਸ ਟਾਈਮ ਬੈਠੇ ਆ ਜੀ ਰੋਲਫ ਸਟਰੀਟ ਸਮੈਥਿਕ ਦੇ ਵਿੱਚ, ਜਿਹੜਾ ਰੇਲਵੇ ਸਟੇਸ਼ਨ ਆ ਇੰਗਲੈਂਡ ਦੇ ਵਿੱਚ, ਉੱਥੇ ਬੈਠੇ ਹੋਏ ਆ। ਤੇ ਤੁਹਾਨੂੰ ਦਿਖਾਉਂਦੇ ਆ ਜੀ, ਟ੍ਰੇਨ ਵੀ ਆਉਣ ਵਾਲੀ ਆ ਤੇ ਕਿੰਨਾ ਕਲੀਨ ਆ ਸਾਰਾ ਰੇਲਵੇ ਸਟੇਸ਼ਨ। ਤੇ ਆਪਣਾ ਪੰਜਾਬੀ ਭਰਾ ਉੱਤੇ ਬੈਠਾ ਟਿਕਟਾਂ ਕੱਟ ਰਿਹਾ ਸੀਗਾ, ਉਹ ਵੀ ਤੁਹਾਨੂੰ ਦਿਖਾਉਂਦੇ ਜਾਣ ਲੱਗਿਆ। ਸੋ ਦੋਸਤੋ, ਤਕਰੀਬਨ ਅਸੀਂ ਜਦੋਂ ਦੇ ਇੱਥੇ ਇੰਗਲੈਂਡ ਦੌਰੇ ਤੇ ਆਏ ਹਾਂ ਤੇ ਜਿੰਨੇ ਵੀ ਇੱਥੇ ਪਸ਼ੂ ਪੰਛੀ ਨੇ ਜਾਂ ਛੋਟੇ ਜੀਵ ਜੰਤੂ ਨੇ, ਤੇ ਉਹ ਇਨਸਾਨ ਦੇ ਕੋਲੋਂ ਬਿਲਕੁਲ ਨਹੀਂ ਡਰਦੇ, ਕਿਉਂਕਿ ਇਨਸਾਨ ਜਿਹੜੇ ਨੇ ਉਹਨਾਂ ਦੇ ਕੋਲ ਤੁਰੇ ਫਿਰਦੇ ਹਨ, ਉਹਨਾਂ ਦੇ ਖਾਣ ਪੀਣ ਵਾਸਤੇ ਚੀਜ਼ਾਂ ਵੀ ਲੈ ਕੇ ਆਉਂਦੇ ਨੇ। ਪਰ ਫਿਰ ਵੀ ਇਹ ਜਿਹੜੇ ਜਾਨਵਰ ਨੇ ਇਹ ਇਤਨਾ ਜ਼ਿਆਦਾ ਜਿਹੜਾ, ਜਿਸ ਤਰ੍ਹਾਂ ਆਪਾਂ ਲਾਈਕ ਆਪਣੇ ਇੰਡੀਆ ਦੇ ਵਿੱਚ ਦੇਖੀਏ, ਕਬੂਤਰਾਂ ਦੇ ਕੋਲ ਜਾਈਏ ਜਾਂ ਹੋਰ ਕਿਸੇ ਜਾਨਵਰ ਦੇ ਕੋਲ ਜਾਈਏ ਤਾਂ ਉਹ ਡਰ ਕੇ ਭੱਜ ਜਾਂਦੇ ਹਨ, ਪਰ ਇੱਥੇ ਇਸ ਤਰ੍ਹਾਂ ਬਿਲਕੁਲ ਹੀ ਉਹਦੇ ਓਪੋਜ਼ਿਟ ਹੈ, ਇਹ ਇਨਸਾਨ ਦੇ ਕੋਲ ਆਉਂਦੇ ਹਨ।
ਉਹਦਾ ਇਰਾਦਾ ਕਰੇ ਕੋ ਖਾਣ ਨੂੰ ਲਿਆ।
ਹੈਗਾ ਕੁਛ ਚਿਪਸ ਚਿਪਸ
ਹੋਣੀ ਬਹੁਤ ਜ਼ਿਆਦਾ।
ਅਸਲ 'ਚ ਬਹੁਤ ਹੀ ਸਾਫ਼ ਪਾਣੀ ਦਰਵਾਜ਼ਾ ਤੇ ਉਹ ਹੈਗਾ ਤਰ, ਤੇ ਉਹਨੂੰ ਉਹਦੇ ਉਹਦੇ ਹੁੰਦਿਆਂ ਉਹ ਨਹੀਂ ਖਾ ਸਕਦੀ, ਪਹਿਲ ਉਹਨੂੰ ਆ ਖਾਣ ਦੀ।
ਹਾਂ, ਅੱਛਾ
ਜਦੋਂ ਉਹ ਢਿੱਡ ਭਰ ਜੂਗਾ ਫੇਰ ਉਹ ਖਾਊਗੀ।
ਅੱਛਾ।
ਸੋ ਦੋਸਤੋ, ਇਹ ਦੂਸਰੀ ਜਗ੍ਹਾ ਸੀਗਾ, ਉਹਦੀ ਲੈਫਟ ਸਾਈਡ ਬਹੁਤ ਹੀ ਸਾਫ਼ ਸੁਥਰਾ ਏਰੀਆ ਸੀਗਾ ਇਹ ਵਾਲਾ। ਸੋ ਇੱਥੋਂ ਜਿਹੜਾ ਸਟਾਰਟ ਹੁੰਦਾ ਸੀਗਾ ਪਾਣੀ ਦੀ ਡਿਵਰਜਨ ਜਿਹੜੀ ਕੀਤੀ ਹੋਈ ਹੈ ਇੱਥੇ। ਸੋ ਘਰਾਂ ਦਾ ਜਿਹੜਾ ਚਾਰੇ ਪਾਸਿਓਂ ਪਾਣੀ ਆਉਂਦਾ ਆ, ਇੱਥੇ ਉਸ ਨੂੰ ਜਿਹੜਾ ਆ ਵੱਖ-ਵੱਖ ਦਿਸ਼ਾ ਦੇ ਵਿੱਚ ਜਿਹੜਾ ਉਹ ਸਾਫ਼ ਕਰਕੇ ਜਿਹੜਾ ਭੇਜਿਆ ਜਾਂਦਾ ਸੀ। ਲਓ ਜੀ, ਬੈਠੇ ਆ ਜੀ ਇਸ ਟਾਈਮ ਸਟੇਸ਼ਨ ਦੇ ਉੱਤੇ। ਰਾਤੀ ਹੋ ਗਿਆ ਸੀ ਫੋਨ ਦੀ ਬੈਟਰੀ ਡਾਊਨ ਤੇ ਹੁਣ ਦੁਬਾਰਾ ਫੇਰ ਆਏ ਆ ਤੇ ਆਪਾਂ ਇੱਕ ਗੇਮ ਖੇਡਦੇ ਆ ਵੀ ਸਟੇਸ਼ਨ ਤੇ ਬੈਠੇ ਆ ਤੇ ਦੋ ਸਾਈਡਾਂ ਵਾ, ਤੁਸੀਂ ਦੱਸੋ ਵੀ ਟ੍ਰੇਨ ਕਿੱਧਰੋਂ ਆਏਗੀ ਤੇ ਤਿੰਨੇ ਜਣੇ ਦੱਸਦੇ ਆ, ਜਿਹਦਾ ਜਿਹੜਾ ਵਿਨਰ ਹੋਊਗਾ ਫਿਰ ਉਹਨੂੰ ਇੱਕ ਚੀਜ਼ ਦੱਸਾਂਗੇ। ਛੇਤੀ
ਦੱਸਾਂਗੇ ਕਿ ਦਵਾਂਗੇ?
ਮੇਰੇ ਹਿਸਾਬ ਨਾਲ ਇਧਰੋਂ ਆਊਗੀ।
ਤੂੰ ਦੱਸ ਕਿੱਧਰੋਂ ਆਏਗੀ?
ਇੱਧਰੋਂ।
ਇੱਧਰੋਂ ਇੱਧਰੋਂ ਆਊਗੀ। ਹੁਣ ਵੇਟ ਕਰਦੇ ਆ ਭਲਾ ਕਿੱਧਰੋਂ ਆਉਂਦੀ ਹੈ।
ਇੱਧਰੋਂ ਆਉਣੀ।
ਆਪਾਂ ਦੋਵਾਂ ਨੇ ਕਿਹਾ ਵਾ ਵੀ ਰਾਈਟ ਸਾਈਡ ਤੋਂ ਆਏਗੀ ਤੇ ਪ੍ਰਭਜੋਤ ਸਿੰਘ ਨੇ ਕਿਹਾ ਲੈਫਟ ਸਾਈਡ ਤੋਂ ਆਏਗੀ। ਮੈਨੂੰ ਲੱਗਦਾ ਲੈਫਟ ਸਾਈਡ ਤੋਂ ਆ ਗਈ ਆ। ਲੋ ਜੀ, ਪ੍ਰਭਜੋਤ ਸਿੰਘ ਵਿਨਰ।
ਬੜੀ ਬ੍ਰੇਕ ਆ।
ਐ ਪ੍ਰਭਜੋਤ ਸਿੰਘ ਵਿਨਰ ਹੋ ਚੁੱਕੇ ਨੇ ਤੇ ਆਪਾਂ ਦੋਵੇਂ ਹਾਰ ਚੁੱਕੇ ਆ।
ਤੂੰ ਤੇਰੀ ਓਏ, ਇਹ ਤੂੰ ਗਈ, ਉਹ ਤੇਰੀ ਓਏ।
ਸੋ ਦੋਸਤੋ, ਅੱਜ ਦੀ ਵੀਡੀਓ 'ਚ ਅਸੀਂ ਦੇਖਿਆ ਕਿ ਸਮੈਥਿਕ ਯੂਕੇ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਲੋਕਾਂ ਨੇ ਗੰਦਗੀ ਭਰਿਆ ਪਾਣੀ ਜਿਹੜਾ ਹੈ ਉਸ ਨੂੰ ਵੀ ਯੂਜ਼ ਕਰਕੇ ਉਹਨੂੰ ਕਿਸ ਤਰ੍ਹਾਂ ਇਸਤੇਮਾਲ ਜਿਹੜਾ ਉਹ ਕੀਤਾ ਜਾਂਦਾ। ਸੋ ਦੋਸਤੋ, ਅਸੀਂ ਵੀ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਹਰਿਆ ਭਰਿਆ ਕਰਨ ਦੇ ਵਿੱਚ ਯੋਗਦਾਨ ਪਾਈਏ ਤਾਂ ਕਿ ਵਾਤਾਵਰਨ ਜਿਹੜਾ ਹੈ ਸਾਫ਼ ਕਰ ਸਕੀਏ।
ਸੋ ਮਿਲਦੇ ਹਾਂ ਦੋਸਤੋ।
ਅਗਲੀ ਕਿਸੇ ਲੋਕੇਸ਼ਨ ਦੇ ਉੱਤੇ, ਨਵੀਂ ਜਗ੍ਹਾ ਦੇ ਉੱਤੇ, ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ, ਸ਼ਬਾ ਖੈਰ।